ਰਿਹਾ ਅੱਜ?
ਇਹ ਸਰ ਇਹਨਾਂ ਦੀ ਪ੍ਰੈਕਟਿਸ ਚੱਲ ਰਹੀ ਹੈ। ਇਹ ਸਾਰੇ ਬੱਚੇ ਜਿਹੜੇ ਆਰਮੀ ਤੇ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਆ। ਤੇ ਮੇਰਾ ਨਾਮ ਰਿੰਕੂ ਸਿੰਘ ਆ, ਪਿੰਡ ਮੇਰਾ ਡੱਲਾ ਵਾ।
ਹੂੰ ਹੂੰ
ਆਰਮੀ ਚੋਂ ਰਿਟਾਇਰਡ ਹੋਣ ਤੋਂ ਬਾਅਦ ਬੱਚਿਆਂ ਨੂੰ ਕੋਚਿੰਗ ਦੇ ਰਹੇ ਆਪਾਂ। ਇਹ ਸਾਰੇ ਬੱਚੇ ਮਿਹਨਤੀ ਆ ਬੱਚੇ, ਕੋਈ ਵਡਾਲਾ ਗ੍ਰੰਥੀ ਤੋਂ ਆ ਤੇ ਸਾਰੇ ਬੱਚੇ ਅਲੱਗ-ਅਲੱਗ ਪਿੰਡਾਂ ਦੇ ਆ ਤੇ ਸਾਰੇ ਬੱਚੇ ਡੇਲੀ ਪ੍ਰੈਕਟਿਸ ਹੁੰਦੇ ਆ ਸੁਬਾਹ ਗਰਾਊਂਡ ਦੇ ਵਿੱਚ।
ਇਸ ਤੋਂ ਪਹਿਲਾਂ ਵੀ ਤੁਸੀਂ ਕੋਚਿੰਗ ਦਿੱਤੀ ਕਿਤੇ?
ਅੱਜ ਤੋਂ ਪਹਿਲਾਂ ਮੈਂ ਸਟਾਰਟ ਕੀਤੀ ਸੀ ਦੋ ਹਜ਼ਾਰ ਵੀਹ ਚ ਰਿਟਾਇਰਮੈਂਟ ਤੋਂ ਆਉਣ ਤੋਂ ਬਾਅਦ, ਉਹ ਲਗਾਤਾਰ ਫਿਰ ਬੱਚਿਆਂ ਨੂੰ ਕੋਚਿੰਗ ਦੇ ਰਹੇ ਆ।
ਤੁਸੀਂ ਰਿਟਾਇਰਮੈਂਟ ਤੁਹਾਡੀ ਦੋ ਹਜ਼ਾਰ ਵੀਹ ਚ ਰਿਟਾਇਰਮੈਂਟ ਹੋਈ ਹੈ ਬਤੌਰ ਕਿਸ?
ਤੇ ਲੜਕੀਆਂ ਦੋ ਹਜ਼ਾਰ ਵੀਹ ਤੋਂ ਰਿਟਾਇਰਮੈਂਟ ਤੋਂ ਬਾਅਦ। Army army ex-man, army ex-man.
R X-man, okay.
ਹਾਂਜੀ ਹਾਂਜੀ। ਇਹ ਬੱਚੇ ਸਾਰੇ ਇਹਨਾਂ ਦਾ ਰਿਜ਼ਲਟ ਹੋ ਸਕਦੇ ਇਹਨਾਂ ਬੱਚਿਆਂ ਦਾ।
ਇਹਨਾਂ ਨੂੰ ਕਿਸ ਕਿਸ ਚੀਜ਼ ਦੀ ਟ੍ਰੇਨਿੰਗ ਕਰਵਾਈ ਜਾ ਰਹੀ ਹੈ?
ਇਹ ਬੱਚਿਆਂ ਦਾ ਸਰ ਜਿੱਦਾਂ ਇਹਨਾਂ ਦੀ ਸੋਲਾਂ ਸੌ ਮੀਟਰ ਰਨਿੰਗ ਹੁੰਦੀ ਆ, ਸੋਲਾਂ ਸੌ ਮੀਟਰ ਰਨਿੰਗ ਹੁੰਦੀ ਆ। ਸੋਲਾਂ ਸੌ ਮੀਟਰ ਰਨਿੰਗ ਦੇ ਵਿੱਚ ਪੰਜਾਬ ਪੁਲਿਸ ਤੇ ਪੰਜਾਬ ਪੁਲਿਸ 'ਚ ਵੀ ਸੋਲਾਂ ਸੌ ਮੀਟਰ ਹੁੰਦੀ ਆ, ਆਰਮੀ ਦੇ ਵਿੱਚ ਵੀ। ਉਸ ਤੋਂ ਬਾਅਦ ਪੁਲਿਸ ਦੇ ਵਿੱਚ ਹਾਈ ਜੰਪ, ਲੌਂਗ ਜੰਪ, ਉਹਨਾਂ ਦੀ ਵੀ ਤਿਆਰੀ ਨਾਲ ਕਰਾਈ ਦੀ ਆ। ਉਹ ਸ਼ਡਿਊਲ ਇਹਨਾਂ ਦਾ ਵੀਕਲੀ ਸ਼ਡਿਊਲ ਚੱਲਦਾ ਸਾਰੇ ਬੱਚਿਆਂ ਦਾ, ਉਹ ਸਾਰੇ ਬੱਚੇ ਮਿਹਨਤੀ ਆ।
ਤੇ ਇਸ ਤੋਂ ਇਲਾਵਾ, ਰਨਿੰਗ ਤੋਂ ਇਲਾਵਾ?
ਇਸ ਤੋਂ ਇਲਾਵਾ sir high jump, long jump ਹੋ ਗਿਆ।
ਉਹਦੀ ਕੀ ਮੇਜਰਮੈਂਟ ਹੈ?
ਉਹ ਸਰ ਜਿੱਦਾਂ ਲੜਕੇ ਆ, ਪੁਲਿਸ ਦੇ ਵਿੱਚ ਚਾਹੀਦਾ ਵਾ ਸਾਢੇ ਤਿੰਨ ਫੁੱਟ, ਤਿੰਨ ਫੁੱਟ ਅੱਠ inch jump, long high jump. ਉਸ ਤੋਂ ਬਾਅਦ ਸਾਢੇ ਬਾਰਾਂ ਫੁੱਟ ਤੋਂ ਪਲੱਸ ਜਿਹੜਾ ਲੌਂਗ ਜੰਪ ਦੀ ਰਿਕੁਆਇਰਮੈਂਟ ਹੁੰਦੀ ਆ ਬੋਇਜ਼ ਦੀ।
ਤੇ ਬੀਮ ਵਗੈਰਾ?
ਇਹਨਾਂ ਦੇ ਜਿਵੇਂ ਆਰਮੀ ਦੇ ਵਿੱਚ ਆਪਣਾ ਚਿੰਨ ਅਪ ਲਾਉਂਦੇ ਆ, ਉਹ ਦਸ ਦਸਾਂ ਵਾਲਾ ਜਿਹੜੇ ਚਾਲੀ ਨੰਬਰ ਬੱਚਾ ਲੈ ਕੇ ਪਾਸ ਹੋ ਜਾਂਦਾ ਵਾ। ਤੇ ਜਿਹੜਾ ਸਾਢੇ ਪੰਜ ਮਿੰਟ ਦਾ ਟਾਈਮ ਆ ਤੇ ਸਾਰੇ ਬੱਚੇ ਲਗਭਗ ਸਾਢੇ ਪੰਜ ਮਿੰਟ ਛੇ ਦੇ ਵਿੱਚ ਕਵਰ ਅਪ ਹੋ ਜਾਂਦੇ ਆ।
ਤੇ ਇਸ ਤੋਂ ਪਹਿਲਾਂ ਤੁਹਾਡੇ ਪ੍ਰੈਕਟਿਸ ਕਰਵਾਏ ਹੋਏ ਬੱਚੇ ਕੋਈ ਸਿਲੈਕਟ ਹੋਏ ਨੇ ਆਰਮੀ 'ਚ?
ਹਾਂਜੀ, ਇਸ ਤੋਂ ਪਹਿਲਾਂ ਹੋਏ ਸਰ, ਪਿਛਲੇ ਸਾਲ ਹੀ ਕੁਛ ਹੋਏ ਸੀ ਬੱਚੇ।
ਓਕੇ।
ਹਾਂਜੀ ਹਾਂਜੀ, ਸੀ ਆਰ ਪੀ ਐਫ ਦੇ ਵਿੱਚ ਹੋਏ ਬੱਚੇ।
ਤਾਂ ਕੀ ਉਮੀਦ ਕਰਦੇ ਹੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ? ਇਹ
ਇਹਨਾਂ ਦਾ ਸਰ ਬਹੁਤ ਵਧੀਆ ਰਿਜ਼ਲਟ ਬੱਚਿਆਂ ਦਾ। ਇਹਨਾਂ ਨੂੰ ਦੋ ਕੁ ਮਹੀਨੇ ਹੋ ਗਏ ਪ੍ਰੈਕਟਿਸ ਕਰਦਿਆਂ ਨੂੰ, ਇਹਨਾਂ ਸਾਰੇ ਬੱਚਿਆਂ ਨੂੰ ਲਗਭਗ ਦੋ ਦੋ ਮਹੀਨੇ ਹੋਏ ਆ ਸਟਾਰਟ ਕਰਦਿਆਂ ਨੂੰ ਤੇ ਇਹਨਾਂ ਦਾ ਵਧੀਆ ਰਿਜ਼ਲਟ ਆ। ਹੁਣ ਸਾਰੇ ਲਗਭਗ ਟਾਈਮ ਪਹਿਲਾਂ ਇਹਨਾਂ ਦਾ ਆਪਾਂ ਕਹਿ ਸਕਦੇ ਹਾਂ ਸੱਤ ਅੱਠ ਮਿੰਟ ਦਾ ਟਾਈਮ ਚੜ੍ਹਦਾ ਸੀਗਾ, ਹੁਣ ਸਾਰੇ ਲਗਭਗ ਛੇ ਮਿੰਟ ਦੇ ਵਿੱਚ ਕਵਰ ਅਪ ਹੋ ਗਏ ਬੱਚੇ।
ਅੱਛਾ, ਇਹ ਤੁਹਾਨੂੰ ਜਿਹੜੀ ਟ੍ਰੇਨਿੰਗ ਕਰਾ ਰਹੇ ਆ ਰਿੰਕੂ ਸਿੰਘ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਆਰਮੀ 'ਚ ਹੁਣ ਸਿਲੈਕਟ ਹੋ ਜਾਓਗੇ ਇਹਨਾਂ ਦੀ ਪ੍ਰੈਕਟਿਸ ਦੇ ਨਾਲ?
ਹਾਂਜੀ। ਯੈਸ ਸਰ, ਫਿੱਟ ਹੋਵਾਂਗੇ ਪੂਰੇ।
ਕਿੰਨੇ ਵਜੇ ਸਵੇਰੇ ਆਉਂਦੇ ਹੋ?
ਸਵੇਰੇ ਆਪਾਂ ਸਰ ਚਾਰ ਵਜੇ ਉੱਠੀਦਾ ਹੈ ਅਤੇ ਪੰਜ ਕੁ ਵਜੇ ਤੋਂ ਪਹਿਲਾਂ ਪਹਿਲਾਂ ਗਰਾਊਂਡ 'ਚ ਹਾਜ਼ਰ ਹੋਈਦਾ।
ਹੂੰ ਓਕੇ, ਤੇ ਇਹ ਸਖਤੀ ਨਹੀਂ ਕਰਦੇ ਤੁਹਾਡੇ ਨਾਲ?
ਸਰ ਹੁਣ ਜੇਕਰ ਫਿਜ਼ੀਕਲ ਗੁੱਡ ਕਰਨਾ, ਐਕਸੀਲੈਂਟ ਮਾਰਨੇ ਆ ਤਾਂ ਸਖਤ ਹੋਣਾ ਪੈਣਾ ਸਾਨੂੰ।
ਗੁੱਡ। ਔਰ ਆਹ ਬੱਚੇ ਜਿਹੜੇ ਛੋਟੇ ਬੱਚੇ ਨੇ, ਬੇਟਾ ਤੁਸੀਂ ਆਪਣੇ ਆਪ ਨੂੰ ਫਿੱਟ ਰੱਖਣ ਲਈ ਤਿਆਰੀ ਕਰ ਰਹੇ ਹੋ ਉੱਥੇ ਨਾਲ?
ਸਰ ਆਰਮੀ ਵਾਸਤੇ।
ਆਰਮੀ ਵਾਸਤੇ, ਗੁੱਡ।
ਸਰ, ਆਰਮੀ ਦੀ ਤਿਆਰੀ ਕਰ।
ਤੁਹਾਡੀ ਕੀ ਓਪੀਨੀਅਨ ਆ?
ਗੁੱਡ ਹੈ ਸਰ।
ਤੁਸੀਂ ਆਰਮੀ 'ਚ ਭਰਤੀ ਹੋਣ ਤੋਂ ਬਾਅਦ ਕੀ ਆਪਣੇ ਗੁਰੂ ਸਾਹਿਬਾਨ ਨੂੰ ਯਾਦ ਰੱਖੋਗੇ?
ਜ਼ਰੂਰ ਸਰ, ਸਾਰੀ ਜ਼ਿੰਦਗੀ ਯਾਦ ਰੱਖਾਂਗੇ। ਬਹੁਤ ਵਧੀਆ ਪ੍ਰੈਕਟਿਸ।
ਬਹੁਤ ਵਧੀਆ ਸਰ ਜੀ।
ਮੇਰਾ ਨਾਮ ਸ਼ਿਵ ਕੁਮਾਰ ਹੈ। ਮੈਂ ਸੀ ਐਸ ਐਫ ਦੀ ਰੇਸ ਕੋਚ ਸਾਹਿਬ ਦੀ ਮਿਹਰਬਾਨੀ ਨਾਲ ਆਣੇ ਕਿਤੇ ਇੱਥੇ ਟਾਈਮ ਬਹੁਤ ਗੁੱਡ ਐਕਸੀਲੈਂਟ ਮਨਾਉਂਦੇ ਸਰ, ਅਤੇ ਉੱਥੇ ਸੀ ਐਸ ਐਫ ਦੇ ਜਿਹੜਾ ਕਿਤੇ ਪਾਣੀਪਤ ਫਿਜ਼ੀਕਲ ਹੋਇਆ ਥਾ ਅਤੇ ਉੱਥੇ ਆਪਾਂ ਸੀ ਐਸ ਐਫ ਦਾ ਐਕਸੀਲੈਂਟ ਮਾਰ ਕੇ ਆਏ। ਸਾਢੇ ਛੇ ਮਿੰਟ 'ਚ ਸੋਲਾਂ ਸੌ ਮੀਟਰ ਲੱਗ ਗਈ।
ਨਹੀਂ, ਟਾਈਮ ਕਿੰਨਾ ਕੱਢਿਆ ਉੱਥੇ ਤੁਹਾਡਾ? ਸਾਢੇ ਛੇ ਮਿੰਟ ਤੇ ਟੋਟਲ ਟਾਈਮ ਹੀ ਨਾ ਉੱਥੇ।
ਸਾਢੇ ਪੰਜ ਸਾਢੇ ਸਾਢੇ ਛੇ ਮਿੰਟ ਟੋਟਲ ਸੀ ਅਤੇ ਸਾਢੇ ਪੰਜ ਮਿੰਟ 'ਚ ਰੇਸ ਕੰਪਲੀਟ ਹੋ ਗਈ।
ਟਾਈਮਿੰਗ ਤੁਹਾਡੀ ਕਿੰਨੀ ਆਈ ਹੈ? ਸਾਢੇ ਪੰਜ ਮਿੰਟ। ਹਾਂ, ਸਾਢੇ ਪੰਜ ਮਿੰਟ।
ਸਾਢੇ ਪੰਜ ਮਿੰਟ।
ਕਿਹੜਾ ਪਿੰਡ ਤੁਹਾਡਾ?
ਵਡਾਲਾ ਗ੍ਰੰਥੀ ਹੈ।
ਤੇ ਇਸ ਤੋਂ ਬਾਅਦ ਰਿਟਨ ਹੋਏਗਾ ਤੁਹਾਡਾ?
ਹਾਂਜੀ ਸਰ, ਰਿਟਨ ਹੋਣਾ।
ਤੇ ਜਿਹੜੀਆਂ ਆਉਣ ਵਾਲੀਆਂ ਗੇਮਸ ਨੇ, ਜਿੱਦਾਂ ਆਰਮੀ ਦੀ ਜਾਂ ਪੁਲਿਸ ਦੀ, ਉਹ ਕਿਹੜੀ ਕਿਹੜੀ ਡੇਟ ਨੂੰ ਆ ਤੁਹਾਨੂੰ?
ਸਰ, ਟੀ ਏ ਦੀ ਭਰਤੀ ਚੱਲ ਰਹੀ ਹੈ, ਨਵੰਬਰ ਮਹੀਨੇ 'ਚ ਆ ਜਾਣੀ ਹੈ ਅਤੇ ਉਸ ਦੇ ਫਿਜ਼ੀਕਲ ਦੀ ਤਿਆਰੀ ਹੁੰਦੀ ਹੈ।
ਅਗਨੀਵੀਰ ਦੀ ਹੋ ਗਈ ਜਿੱਦਾਂ। ਪੰਜਾਬ ਪੁਲਿਸ ਦੇ ਚੱਲਦੇ ਪਏ, ਗਏ ਬੰਦੇ ਸਾਡੇ।
ਅਗਨੀਵੀਰ ਦੀ ਹੋ ਗਈ, ਪੰਜਾਬ ਪੁਲਿਸ ਦੀ ਹੋ ਗਈ।
ਪੰਜਾਬ ਪੁਲਿਸ ਦੇ ਗਏ ਬੰਦੇ।
ਪੰਜਾਬ ਪੁਲਿਸ 'ਚ ਵੀ ਭਰਤੀ ਹੋਏ ਆ?
ਹਾਂਜੀ, ਗਏ ਫਿਜ਼ੀਕਲ ਟਰਾਇਲ ਦੇਣ ਗਏ।
ਹਾਂ, ਉਹ ਗਏ ਬੱਚੇ ਟੈਸਟ ਕਰਨ।
ਕਿੱਦਣ ਹੈ?
ਅੱਜ
ਅੱਜ ਗਏ।
ਅੱਜ ਹੀ ਅੱਜ ਵਾ, ਕੱਲ੍ਹ ਤੱਕ ਵਾ, ਜਿੱਦਾਂ ਕਈ ਕਈਆਂ ਦਾ ਅੱਜ, ਕਈਆਂ ਦਾ ਕੱਲ੍ਹ।
ਸਰ ਜੀ ਗਏ।
ਤੁਹਾਡਾ ਕਦੋਂ?
ਸਾਡਾ ਮਹੀਨੇ ਤੱਕ ਵਾ।
ਕਾਹਦੇ 'ਚ?
ਅਗਨੀਵੀਰ ਦਾ।
ਪੁਲਿਸ ਦਾ?
ਉਸ ਦਾ ਚੱਲ ਚੱਲਦਾ ਪਿਆ।
ਪੁਲਿਸ ਦਾ ਚੱਲ ਰਿਹਾ ਸਰ, ਪੁਲਿਸ ਦਾ ਚੱਲ ਰਿਹਾ।
ਓਕੇ।